ਬੀਡੀਪੀਓ ਫਿਲੌਰ ਦੀ ਅਗਵਾਈ ਹੇਠ ਥਾਣਾ ਮੁਖੀ ਫਿਲੌਰ ਸਮੇਤ ਟੀਮ ਨਾਲ ਨਜਾਇਜ਼ ਕਬਜ਼ਾ ਛਡਾਇਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਜਸਵੀਰ ਸਿੰਘ ਨੇ ਕਬਜ਼ਾ ਕੀਤਾ ਹੋਇਆ ਸੀ ਅਤੇ ਕਾਫੀ ਸਮਾਂ ਪਹਿਲਾਂ ਇਹਨਾਂ ਦੇ ਖਿਲਾਫ ਵੀ ਫੈਸਲੇ ਹੋ ਚੁੱਕੇ ਸਨ। ਪੰਚਾਇਤ ਵਿਭਾਗ ਦੇ ਡਾਇਰੈਕਟਰ ਸਾਹਿਬ ਵੱਲੋਂ ਫੈਸਲਾ ਹੋਇਆ। ਇਹ ਫੈਸਲਾ ਪੰਚਾਇਤ ਦੇ ਹੱਕ 'ਚ ਹੋਇਆ। ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਨਜਾਇਜ਼ ਕਬਜ਼ਾ ਲੈ ਲਿਆ। ਇਹ 1 ਕਨਾਲ 10 ਮਰਲੇ ਜਗ੍ਹਾ ਹੈ, ਖਾਲੀ ਕਰਵਾ ਕੇ ਪ੍ਰਸ਼ਾਸਨ ਵੱਲੋਂ ਪੰਚਾਇਤ ਹਵਾਲੇ ਕਰ ਦਿੱਤੀ ਹੈ। ਇਸ ਸੰਬੰਧ ਵਿੱਚ ਜਦੋਂ ਜਸਵੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਦੱਸਣ ਮੁਤਾਬਕ ਪੰਚਾਇਤ ਨਾਲ ਕੇਸ ਚੱਲ ਰਿਹਾ ਹੈ। ਪੰਚਾਇਤ ਵੱਲੋਂ ਜ਼ਬਰਦਸਤੀ ਕਰਕੇ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਮੇਰੇ ਨਾਲ ਪੁਰਾਣੀ ਰੰਜਿਸ਼ ਕੱਢ ਰਹੇ ਹਨ। ਇਹ ਜ਼ਮੀਨ ਕਤਪਾਲੋ ਪਿੰਡ ਦੀ ਨਹੀਂ, ਝੰਗੀਆਂ ਪਿੰਡ ਦੀ ਆਬਾਦੀ, ਜਿਸ ਉੱਪਰ ਪਿੰਡ ਕਤਪਾਲੋ ਦੀ ਪੰਚਾਇਤ ਜਬਰੀ ਕਬਜ਼ਾ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਇਸ ਜ਼ਮੀਨ ਦੇ ਕਾਬਜ਼ ਹਾਂ।
ਹਾਂਜੀ ਸਰ, ਇੱਕ ਕਤਪਾਲੋਂ ਦਾ ਮਸਲਾ ਹੈ, ਕੀ ਮਸਲਾ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਤੇ ਪਿੰਡ ਕਤਪਾਲੋਂ। ਸਾਡਾ ਨਾ ਇੱਕ ਪੰਚਾਇਤ ਨਾਲ ਕੇਸ ਚੱਲ ਰਿਹਾ ਆ, ਉਹ ਜਿਹੜਾ ਹੁਣ ਇਸ ਵੇਲੇ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਆ। ਅਸੀਂ ਵੀ ਹਾਈ ਕੋਰਟ ਜਾਂਦੇ ਹਾਂ ਤਰੀਕ ਭੁਗਤਣ, ਲੇਕਿਨ ਉਹ ਵੀ ਤਰੀਕ ਭੁਗਤਣ ਜਾ ਰਹੇ ਆ। ਕੇਸ ਸਾਡਾ ਚੱਲ ਰਿਹਾ ਆ ਪ੍ਰੋਪਰ, ਲੇਕਿਨ ਪੰਚਾਇਤ ਉਹਦੇ ਤੇ ਜਿਹੜਾ ਉਹ ਜ਼ਬਰਦਸਤੀ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ ਔਰ ਦਬਾਅ ਦੇ ਵਿੱਚ ਸਾਨੂੰ ਰੱਖਣਾ ਚਾਹੁੰਦੀ ਆ।
ਇਹ ਜ਼ਮੀਨ ਕਿਸ ਦੀ, ਕਿਹੜੇ ਪਿੰਡ ਦੀ ਹੈ, ਕਿੱਥੇ ਦੀ ਹੈ?
ਇਹ ਜਿਹੜੀ ਜ਼ਮੀਨ ਆ, ਇਹ ਕਤਪਾਲੋਂ ਪਿੰਡ ਦੀ ਨਹੀਂ ਹੈਗੀ ਆ, ਲੇਕਿਨ ਇਹਦੇ ਤੇ ਹੱਕ ਜਿਹੜਾ ਆ ਉਹ ਕਤਪਾਲੋਂ ਪੰਚਾਇਤ ਕਰਦੀ। ਇਹ ਜ਼ਮੀਨ ਜਿਹੜੀ ਝੁੰਗੀਆਂ ਮਹਾਂ ਸਿੰਘ ਦੀ ਆਬਾਦੀ ਬੋਲਦੀ ਆ, ਨਾ ਕਿ ਛੱਪੜ ਲਈ ਆ ਇਹ ਜਗ੍ਹਾ ਜਿਹੜੀ ਆ। ਲੇਕਿਨ ਕਤਪਾਲੋਂ ਪਿੰਡ ਦੀ ਜਿਹੜੀ ਪੰਚਾਇਤ ਆ, ਉਹ ਆਪਣਾ ਜਬਰੀ ਕਬਜ਼ਾ ਕਰਦੀ ਆ ਇਹਦੇ ਤੇ, ਭਈ ਇਹ ਸਾਡੀ ਜਗ੍ਹਾ ਆ।
ਤੁਸੀਂ ਕਿੰਨੇ ਟਾਈਮ ਤੋਂ ਕਾਬਜ਼ ਸੀਗੇ?
ਕਾਬਜ਼ ਤਾਂ ਅਸੀਂ 92 94 ਤੋਂ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਨੁਕਸਾਨ ਤਾਂ ਇਹਦੇ ਵਿੱਚ ਬਹੁਤ ਹੋ ਗਿਆ ਜੀ। ਜਿਹੜੇ 50 ਤੋਂ 60 ਖਾਣ ਸੀਗੇ ਸਾਡੇ ਮਕਾਨ ਦੇ, 50 ਬਾਈ 50 ਦੀ ਸ਼ੈੱਡ ਸੀ, ਇੱਕ ਟਿਊਬਵੈੱਲ ਮੋਟਰ ਬੋਰ ਕਨੈਕਸ਼ਨ ਸੀਗਾ, ਫੇਰ ਵਿੱਚ ਟਰੈਕਟਰ ਟਰਾਲੀਆਂ ਸੀਗੇ ਹੋਰ। ਤੱਕ ਨੁਕਸਾਨ ਜਿਹੜਾ ਉਹ 15 ਲੱਖ ਦਾ, 15 17 ਲੱਖ ਦਾ ਹੈਗਾ ਆ ਇਹਦੇ ਵਿੱਚ, ਜਿਹਦਾ ਕਿ ਸਾਡੇ ਕੋਲ ਸਾਰਾ ਪਿਆ ਵਿੱਚ ਸਮਾਨ ਦੀਦਾ ਆ।
ਤੇ ਪੰਚਾਇਤ ਵੱਲੋਂ ਕਿੰਨੀ ਕੁ ਜ਼ਮੀਨ ਦਾ ਜਿਹੜਾ ਮਕਾਨ ਵਗੈਰਾ ਢਾਏ ਗਏ ਆ?
ਪੰਚਾਇਤ ਵੱਲੋਂ ਜਿਹੜਾ ਸਾਡੇ ਖਿਲਾਫ ਐਕਸ਼ਨ ਲਿਆ ਗਿਆ, ਉਹ ਤਾਂ ਖਾਲੀ ਸਾਡੇ ਹੀ ਜਗ੍ਹਾ ਤੇ ਲਿਆ ਗਿਆ ਜਿੱਥੇ ਸਾਡੇ ਮਕਾਨ ਸੀ। ਲੇਕਿਨ ਇਹ ਜਿਹੜੀ ਪਿੰਡ ਦੇ ਪੰਚਾਇਤ ਦੀ ਜਗ੍ਹਾ ਆ, ਇਹ ਹੋਰ ਵੀ ਤਾਂ ਪਿੰਡ ਵਿੱਚ ਹੈਗੀ ਆ। ਉਹ ਪੰਚਾਇਤ ਦਾ ਉਧਰ ਨੂੰ ਕਿਸੇ ਪਾਸੇ ਨੂੰ ਕੋਈ ਰੁਝਾਨ ਨਹੀਂ, ਸਿਰਫ ਤੋਂ ਸਿਰਫ ਸਾਡੇ ਤੋਂ ਹੀ ਖਾਲੀ ਕਰਾਉਣਾ ਚਾਹੁੰਦੀ ਆ ਇਹ।
ਕੋਈ ਰੰਜਿਸ਼ ਵਗੈਰਾ?
ਨਿੱਜੀ ਰੰਜਿਸ਼ ਸਰਪੰਚ ਰੱਖਦਾ ਆ। ਦੂਸਰੇ ਪਾਸੇ ਇਹ ਜਿਹੜਾ ਹੈ ਸਾਊਦੀ ਤੋਂ ਆਏ ਆ, ਇਹ ਇਹਦਾ ਦੂਸਰੇ ਗਲਤ ਅਨਸਰਾਂ ਨਾਲ ਇਹਦੇ ਸੰਬੰਧ ਆ। ਸਾਊਦੀ ਤੋਂ ਆਇਆ ਮੁਸਲਮਾਨੀ ਟਾਈਪ, ਪਾਕਿਸਤਾਨ ਵਾਲੇ ਦੇ ਇਹ ਨਾਲ ਇਹਦੇ ਜਿਹੜੇ ਇਹਦੀ ਚੱਲਦੀ ਆ ਸੈਟਿੰਗ, ਉਹ ਵੀ ਇਹ ਕੰਮ ਕਰਦਾ ਆ।
ਤੇ
ਜਿਹੜਾ ਇੱਕ ਮਾਈਨਿੰਗ ਦਾ ਮਸਲਾ ਸਾਹਮਣੇ?
ਮਾਈਨਿੰਗ ਦਾ ਮਸਲਾ ਇਹ ਹੈ ਜੀ ਵੀ ਇੱਥੇ 85 ਕਨਾਲ ਜਗ੍ਹਾ ਆ ਸਾਡੇ ਪਿੰਡ ਦੇ ਵਿੱਚ, ਕਤਪਾਲੋਂ ਦੇ ਵਿੱਚ, ਵਕਫ ਬੋਰਡ ਦੀ। ਉਹਦੇ ਵਿੱਚ 25 ਤੋਂ 30 ਫੁੱਟ ਡੂੰਘੀ ਜਿਹੜੀ ਇਸ ਸਰਪੰਚ ਨੇ ਮਿੱਟੀ ਵੇਚ ਦਿੱਤੀ ਆ ਪੱਟ ਕੇ, ਕਈ ਕਰੋੜਾਂ ਦੀ ਮਿੱਟੀ ਵੇਚ ਦਿੱਤੀ ਆ, ਜਿਹਦੇ ਤੇ ਕੋਈ ਵੀ ਪ੍ਰਸ਼ਾਸਨ ਦਾ ਨਾ ਕੋਈ ਧਿਆਨ ਹੈ ਤੇ ਨਾ ਕਿਸੇ ਨੇ ਪਿੰਡ ਵਾਸੀ ਨੇ ਕੋਈ ਐਕਸ਼ਨ ਲਿਆ। ਸਾਰੀ ਪੰਚਾਇਤ ਨੇ ਰਲ ਕੇ ਉਹ ਵੇਚੀ ਆ ਤੇ ਉਹਦੇ ਨਾਲ ਤਾਂ ਸਮਾਂ ਕਿ ਬਹੁਤ ਨੁਕਸਾਨ ਹੋਇਆ ਸਾਡਾ।
ਹਾਂਜੀ ਮੈਡਮ, ਅੱਜ ਕਤਪਾਲੋਂ ਵਿਖੇ ਆਏ ਸੀਗੇ ਤੁਸੀਂ?
ਹਾਂਜੀ, ਹਾਂਜੀ।
ਕੀ ਮਸਲਾ ਹੈ?
ਇੱਥੇ ਤਾਰਾ ਸਿੰਘ ਐਂਡ ਅਦਰਸ ਨੇ, ਜਸਵੀਰ ਸਿੰਘ, ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ ਕਾਫੀ ਦੇਰ ਪਹਿਲਾਂ ਦਾ। ਇਹਨਾਂ ਦੇ ਖਿਲਾਫ ਵੀ ਫੈਸਲੇ ਹੋ ਚੁੱਕੇ ਸੀਗੇ। ਡਾਇਰੈਕਟਰ ਸਾਹਿਬ ਵੱਲੋਂ 30/4 ਨੂੰ ਫੈਸਲਾ ਹੋਇਆ ਇਹ ਪੰਚਾਇਤ ਦੇ ਹੱਕ ਵਿੱਚ, ਉਹ ਅਸੀਂ ਅੱਜ ਕਬਜ਼ਾ ਲੈ ਲਿਆ ਹੋਇਆ। ਇੱਕ ਕਨਾਲ 10 ਮਰਲੇ ਜਗ੍ਹਾ ਹੈਗੀ ਛੱਪੜ ਦੀ।
ਕੋਈ ਮਕਾਨ ਵਗੈਰਾ ਵੀ ਢਾਏ ਗਏ?
ਹਾਂ, ਸ਼ੈੱਡ ਬਣੇ ਹੋਏ ਸੀ, ਉਹਨਾਂ ਨੂੰ 2 ਮਹੀਨੇ ਦਾ ਟਾਈਮ ਹੋ ਚੁੱਕਾ ਸੀ, ਉਹਨਾਂ ਨੂੰ ਦਿੱਤਾ ਹੋਇਆ ਸੀ ਵੀ ਖਾਲੀ ਕਰ ਲਓ, ਬਟ ਨੋਟਿਸ ਕੱਢਣ ਦੇ ਬਾਵਜੂਦ ਵੀ ਉਹਨਾਂ ਨੇ ਖਾਲੀ ਨਹੀਂ ਕੀਤਾ, ਤਾਂ ਇਸ ਕਰਕੇ ਅਸੀਂ ਮਤਲਬ ਲੈ ਲਿਆ ਉਹਦਾ ਕਬਜ਼ਾ। ਥੋੜਾ ਜਿਹਾ ਅਸੀਂ ਸਮਾਨ ਹੁਣ ਉਹਦਾ ਵਿੱਚ ਪਿਆ, ਉਹ ਛੱਡ ਦਿੱਤਾ ਵੀ ਉਹ ਵੀ ਚੱਕ ਲਊਗਾ, ਤਾਂ ਫਿਰ ਜਿਹੜੀ ਰਹਿੰਦੀ ਕਾਰਵਾਈ ਉਹ ਅਸੀਂ ਪੂਰੀ ਕਰ ਲਾਂਗੇ।
ਹਾਂਜੀ ਸਰ, ਇੱਕ ਕਤਪਾਲੋਂ ਵਿਖੇ ਮਕਾਨ ਵਗੈਰਾ ਢਾਏ ਗਏ ਆ ਕਬਜ਼ੇ ਦੇ, ਤੇ ਕੀ ਮਸਲਾ ਹੈ ਸਾਰਾ?
ਅੱਜ ਸਿਵਲ ਪ੍ਰਸ਼ਾਸਨ ਦੇ ਨਾਲ ਥਾਣਾ ਫਿਲੌਰ ਪੁਲਿਸ ਨੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ। ਇਹਦੇ ਵਿੱਚ ਸਰਕਾਰੀ ਜਗ੍ਹਾ ਤੇ ਜੋ ਕਿ ਇੱਕ ਤਾਰਾ ਸਿੰਘ ਵੱਲੋਂ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਬਾਰ-ਬਾਰ ਨੋਟਿਸ ਦੇਣ ਦੇ ਬਾਵਜੂਦ ਵੀ ਸਿਵਲ ਪ੍ਰਸ਼ਾਸਨ ਵੱਲੋਂ ਜੋ ਡਾਇਰੈਕਸ਼ਨਸ ਦਿੱਤੀਆਂ ਸੀ, ਉਸ ਮੁਤਾਬਕ ਇਹਨੇ ਖਾਲੀ ਨਹੀਂ ਕੀਤਾ ਸੀ ਤੇ ਅੱਜ ਇਸ ਨੂੰ ਜਾਬਤੇ ਅਨੁਸਾਰ ਅੱਜ ਇਸ ਨੂੰ ਖਾਲੀ ਕਰਾਇਆ ਗਿਆ। ਤੇ ਜਿਹੜਾ ਜਗ੍ਹਾ ਛੱਪੜ ਦੀ ਜਗ੍ਹਾ ਸੀ, ਜਿਹੜੀ ਕਿ ਸਰਕਾਰੀ ਹਿੱਤ ਵਾਸਤੇ ਤੇ ਲੋਕਾਂ ਦੇ ਹਿੱਤ ਵਾਸਤੇ ਵਰਤੀ ਜਾਣੀ ਸੀ, ਪਰ ਇਹ ਸ਼ਖਸ ਆਪਣੇ ਹਿੱਤ ਵਾਸਤੇ ਵਰਤ ਰਿਹਾ ਸੀ, ਉਸ ਨੂੰ ਅੱਜ ਕਬਜ਼ਾ ਛੁਡਵਾ ਕੇ ਪੰਚਾਇਤ ਦੇ ਹਵਾਲੇ ਸਿਵਲ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਮਹਿਕਮੇ ਨੇ ਕੀਤਾ ਹੈ ਤੇ ਜਿਸ ਨੂੰ ਹੁਣ ਲੋਕ ਹਿੱਤ ਵਾਸਤੇ ਵਰਤਿਆ ਜਾਵੇਗਾ।
Thank you sir.